ਪਿੰਡ ਦਾਨ ਸਿੰਘ ਵਾਲਾ ਤੋਂ ਖਬਰ ਇਹ ਆ ਰਹੀ ਹੈ ਕਿ ਜਿੱਥੇ ਅੱਠ ਘਰਾਂ ਨੂੰ ਫੂਕ ਦਿੱਤਾ ਗਿਆ। ਫੋਟੋਆਂ ਤੁਸੀਂ ਵੇਖ ਸਕਦੇ ਹੋ, ਅੱਠ ਘਰਾਂ ਨੂੰ ਬਰਬਾਦ ਕਰ ਦਿੱਤਾ ਗਿਆ। ਉਹਨਾਂ ਘਰਾਂ ਦਾ ਕਸੂਰ ਕੀ ਸੀ? ਕਿ ਉਹ ਚਿੱਟਾ ਵਿਕ ਰਿਹਾ ਸੀ, ਚਿੱਟੇ ਦੇ ਖਿਲਾਫ ਅਗਵਾਈ ਦਿੱਤੀ, ਚਿੱਟੇ ਦੇ ਖਿਲਾਫ ਬੋਲੇ, ਖਿਲਾਫ ਬੋਲਣ ਕਾਰਨ ਉਹਨਾਂ ਨੂੰ ਆ ਜਿਹੜਾ ਇਹ ਨੁਕਸਾਨ ਆ ਜਿਹੜਾ ਝੱਲਣਾ ਪਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਉਹ ਸੁੱਤੀ ਪਈ ਹੈ। ਭਗਵੰਤ ਮਾਨ ਦਾ ਇਸ ਤੇ ਇਹ ਬਿਆਨ ਹੋ ਸਕਦਾ ਹੈ, ਮੀਡੀਆ ਅੱਗੇ ਵੀ ਕਹਿ ਸਕਦਾ ਹੈ, ਕਿਉਂਕਿ ਬੇਸ਼ਰਮੀ ਦੀ ਹੱਦ ਆ ਜਿਹੜੀ ਭਗਵੰਤ ਮਾਨ ਵੱਲੋਂ ਟੱਪ ਦਿੱਤੀ ਗਈ ਹੈ। ਭਗਵੰਤ ਮਾਨ ਦੀ ਇੱਥੇ ਸੋਚਣੀ ਇਹ ਹੋਊ, ਕਹਿਣੀ ਇੱਥੇ ਇਹ ਹੋਊ ਕਿ ਅਗਰ ਕੋਈ ਚਿੱਟਾ ਵੇਚਦਾ ਤਾਂ ਉਹਨੂੰ ਵੇਚਣ ਦਿਓ, ਕਿਉਂਕਿ ਨਸ਼ਾ ਸ਼ਰੇਆਮ ਚੱਲ ਰਿਹਾ ਤਾਂ ਵਧੀਆ ਕੰਮ ਆ, ਕਿਉਂਕਿ ਸਾਨੂੰ ਸਾਡੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਇਸ ਨਸ਼ੇ ਦੇ ਕਾਰਨ ਹੀ ਜਿਹੜਾ ਚਿੱਟਾ ਵਿਕ ਰਿਹਾ, ਮੋਟਾ ਨਸ਼ਾ ਵਿਕ ਰਿਹਾ, ਜਿਹੜੀਆਂ ਠੱਗੀਆਂ ਚੋਰੀਆਂ ਹੋ ਰਹੀਆਂ, ਹੋਰ ਜਿਹੜੇ ਸੱਟਾਬਾਜ਼ਾਂ ਦੀਆਂ ਸੱਟਾਬਾਜ਼ਾਂ ਦੇ ਜਿਹੜੇ ਕੰਮ ਚੱਲ ਰਹੇ ਨੇ ਸਾਰੇ, ਕਿ ਇਹਨਾਂ ਕਰਕੇ ਸਾਡੀ ਸਰਕਾਰ ਚੱਲਦੀ ਹੈ, ਇਹਨਾਂ ਤੋਂ ਹੀ ਸਾਨੂੰ ਆ ਜਿਹੜਾ ਮੋਟਾ ਫੰਡ ਉਹ ਆਉਂਦਾ। ਇੱਥੇ ਸੀਐਮ ਭਗਵੰਤ ਮਾਨ ਨੂੰ ਚਾਹੀਦਾ ਕਿ ਜਿਹੜੀ ਐਨਐਸਏ ਜਿਹੜਾ ਯੂਆਪਾ ਭਾਈ ਅੰਮ੍ਰਿਤਪਾਲ ਸਿੰਘ ਤੇ ਲਾ ਦਿੱਤਾ, ਉਹਨਾਂ ਦਾ ਕਸੂਰ ਕੀ ਸੀ? ਉਹ ਲੋਕਾਂ ਨੂੰ ਗੁਰੂ ਦੇ ਲੜ ਲਾ ਰਹੇ ਸੀ, ਨਸ਼ਾ ਛਡਵਾ ਰਹੇ ਸੀ ਨੌਜਵਾਨਾਂ ਦਾ। ਇਹ ਗੱਲ ਆ ਜਿਹੜੀ ਉਹ ਭਗਵੰਤ ਮਾਨ ਨੂੰ ਤੇ ਹੋਰ ਪਾਰਟੀਆਂ ਨੂੰ ਚੁੱਭੀ ਕਿ ਇਹ ਆਪਦੇ ਗੁਰੂ ਦੇ ਸਿੰਘ ਨਾ ਇਕੱਠੇ ਕਰ ਲੈਣ, ਕਿਉਂਕਿ ਇਹ ਪਹਿਲਾਂ ਤੋਂ ਹੀ ਗੁਰੂਆਂ ਤੋਂ ਹੀ ਸਾਡੇ ਜਿਹੜਾ ਚੱਲਦਾ ਆ ਰਿਹਾ ਕਿ ਸਿੰਘ ਇਕੱਠੇ ਹੋ ਗਏ ਤਾਂ ਇੱਕ ਆਪਦੀ ਅਲੱਗ ਪਾਰਟੀ ਬਣਾਉਣਗੇ, ਅਲੱਗ ਪਾਰਟੀ ਬਣਾ ਕੇ ਆਪਦੇ ਹਿਸਾਬ ਨਾਲ ਫਿਰ ਕੰਮ ਕਰਨਗੇ ਕਿ ਸਿੱਖ ਰਿਆ ਸਿੱਖ ਰਾਜ ਲਿਆਉਣਗੇ। ਇਹ ਘਬਰਾਹਟ ਆ ਫਿਰ ਸਾਰੀਆਂ ਪਾਰਟੀਆਂ ਨੂੰ ਹੋ ਜਾਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇ ਲਾ ਦਿੱਤਾ ਸੀ, ਯੂਆਪਾ ਲਾ ਦਿੱਤਾ, ਪਹਿਲਾਂ ਐਨਐਸਏ ਚੱਲ ਰਹੀ ਹੈ। ਭਗਵੰਤ ਮਾਨ ਨੂੰ ਚਾਹੀਦਾ ਕਿ ਵਾਕਈ ਹੀ ਉਹ ਕਹਿੰਦਾ ਕਿ ਮੈਂ ਸਤਾਈ ਦੇ ਵਿੱਚ ਜਿੱਤਿਆ ਹੋਇਆ ਜਾਂ ਕਿਸੇ ਧੋਖੇ ਨਾਲ ਮੈਂ ਸਤਾਈ ਦੇ ਵਿੱਚ ਵੀ ਆਪਦੀ ਸਰਕਾਰ ਬਣਾ ਲੈਣੀ ਹੈ, ਲੋਕ ਚਾਹੇ ਵੋਟਾਂ ਪਾਉਣ ਚਾਹੇ ਮੈਨੂੰ ਨਾ ਪਾਉਣ। ਭਗਵੰਤ ਮਾਨ ਦੇ ਵਿੱਚ ਅਗਰ ਹਿੰਮਤ ਹੈ ਕਿ ਕਹਿੰਦਾ ਮੈਂ ਵਾਕਈ ਸੀਐਮ ਆ, ਝੂਠੇ ਪਰਚੇ ਲੋਕਾਂ ਤੇ ਨਾ ਪਾਵੇ ਜਿਹੜੇ ਕਾਲੇ ਚਿੱਠੇ ਆਮ ਆਦਮੀ ਪਾਰਟੀ ਦੀ ਸਰਕਾਰ ਖੋਲ੍ਹਦੇ ਨੇ। ਅਗਰ ਐਨਐਸਏ ਲਾਉਣੀ ਹੈ, ਯੂਆਪਾ ਲਾਉਣਾ, ਤਾਂ ਜਿਹੜੇ ਨਸ਼ਾ ਸ਼ਰੇਆਮ ਵੇਚ ਰਹੇ ਨੇ, ਲੋਕਾਂ ਦੇ ਘਰ ਆ ਜਿਹੜੇ ਤਬਾਹ ਕਰ ਰਹੇ ਨੇ, ਇਸ ਦਾ ਮਤਲਬ ਇਹ ਹੈ ਕਿ ਲੋਕ ਜਿਹੜਾ ਕੋਈ ਨਸ਼ਾ ਵੇਚਦਾ ਹੈ, ਕੋਈ ਕਿਸੇ ਨੂੰ ਮਾਰਦਾ ਹੈ, ਚੋਰੀ ਠੱਗੀ ਕਰਦਾ ਹੈ, ਕੋਈ ਸੱਟੇਬਾਜ਼ੀ ਦੇ ਦੁਕਾਨਾਂ ਚਲਾ ਰਿਹਾ, ਅਗਰ ਉਹਨਾਂ ਖਿਲਾਫ ਕੋਈ ਬੋਲੂਗਾ ਤਾਂ ਉਹਦੇ ਘਰ ਇਸੇ ਤਰ੍ਹਾਂ ਤਬਾਹ ਕੀਤੇ ਜਾਣਗੇ। ਇਹਦਾ ਇਹ ਮਤਲਬ ਹੈ ਕਿ ਚਾਹੀਦਾ ਤਾਂ ਫਿਰ ਇਹਨਾਂ ਤੇ, ਨਸ਼ਾ ਵਾਲਿਆਂ ਤੇ, ਸੱਟੇ ਵਾਲਿਆਂ ਤੇ, ਠੱਗੀਆਂ ਚੋਰੀਆਂ ਚੋਰੀਆਂ ਵਾਲਿਆਂ ਤੇ, ਇਹਨਾਂ ਤੇ ਫਿਰ ਜਿਹੜਾ ਯੂਆਪਾ ਐਨਐਸਏ ਐਨਐਸਏ ਭਗਵੰਤ ਮਾਨ ਲਾਵੇ।
ਬੇਕਸੂਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਆ ਜਿਹੜਾ ਡੱਕਿਆ ਜਾਂਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਬਹੁਤ ਲਾਹਨਤਾਂ ਲੋਕਾਂ ਤੋਂ ਕੱਟ ਰਹੀ ਹੈ, ਪਰ ਕੁਝ ਕੁ ਚਮਚੇ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਸਰਕਾਰ ਬਹੁਤ ਚੰਗੀ ਹੈ, ਲੋਕਾਂ ਦੇ ਕੰਮ ਕਰ ਰਹੀ ਹੈ। ਪਰ ਵੇਖ ਰਹੇ ਆ ਕਿ ਜਿਹੜੇ ਵੀ ਕੋਈ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਚਾਹੇ ਖੁਦ ਭਗਵੰਤ ਮਾਨ ਹੈ, ਜਿਹੜਾ ਵੀ ਇਹਨਾਂ ਦੀ ਕੋਈ ਇੰਟਰਵਿਊ ਲੈਂਦਾ ਪੱਤਰਕਾਰ ਆ ਤਾਂ ਉਹ ਵਿਕਿਆ ਹੋਇਆ ਪੱਤਰਕਾਰ ਹੈ। ਉਹ ਇਹਨਾਂ ਨੂੰ ਜਿਹੜੇ ਗੱਲ ਪੁੱਛਣ ਵਾਲੀਆਂ ਨੇ, ਜਿਹੜੀਆਂ ਗੱਲਾਂ ਤੇ ਜਵਾਬ ਆ ਜਿਹੜੇ, ਉਹ ਇਹਨਾਂ ਦੇ ਐਮਐਲਏ ਕੋਲੇ, ਖੁਦ ਭਗਵੰਤ ਮਾਨ ਕੋਲੇ ਹੈ ਹੀ ਨਹੀਂ। ਉਹ ਸਵਾਲ ਉਹ ਪੁੱਛਦੇ ਹੀ ਨਹੀਂ। ਸਵਾਲ ਉਹੀ ਪੁੱਛਦੇ ਨੇ ਜਿਹੜੇ ਉਹ ਕਹਿ ਦਿੰਦੇ ਨੇ ਕਿ ਤੁਸੀਂ ਆਉਂਗੇ ਉੱਥੇ ਤਾਂ ਸਾਡੇ ਕੋਲੇ ਤੁਸੀਂ ਆਹ ਸਵਾਲ, ਦੋ ਚਾਰ ਸਵਾਲ ਆ ਜਿਹੜੇ ਪੁੱਛਣੇ ਆ, ਇਸ ਤੋਂ ਹੋਰ ਵੱਖਰੇ ਕਿਸੇ ਵੀ ਤਰ੍ਹਾਂ ਦੇ ਤੁਸੀਂ ਸਵਾਲ ਆ ਜਿਹੜੇ ਉਹ ਸਾਡੇ ਤੋਂ ਨਹੀਂ ਪੁੱਛਣੇ। ਹਲਕਾ ਵਿਧਾਇਕ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਕਿ ਕੱਲ੍ਹ ਆ ਜਿਹੜੀ ਭਾਈ ਲੇਡੀਜ਼ ਨੂੰ ਪ੍ਰਧਾਨ ਬਣਾਇਆ ਗਿਆ ਨਗਰ ਕੌਂਸਲ ਦਾ, ਉੱਥੇ ਵੀ ਗੱਲਾਂ ਜਿਹੜੀਆਂ ਹੋਈਆਂ ਤਾਂ ਹੋਰ ਹਿਸਾਬ ਦੀਆਂ ਗੱਲਾਂ ਹੋਈਆਂ। ਬਲਕਾਰ ਸਿੱਧੂ ਨੂੰ ਮੇਰਾ ਇਹ ਸਵਾਲ ਹੈ ਕਿ ਉਹ ਜਿਹੜਾ ਰਾਮਪੁਰਾ ਦੇ ਵਿੱਚ ਚੋਰੀਆਂ ਲਗਾਤਾਰ ਜਿਹੜੀਆਂ ਹੋ ਰਹੀਆਂ, ਜਿਹੜਾ ਨਸ਼ਾ ਸ਼ਰੇਆਮ ਵਿਕ ਰਿਹਾ, ਦੁਕਾਨਾਂ ਸੱਟੇਬਾਜ਼ਾਂ ਦੀਆਂ ਸ਼ਰੇਆਮ ਜਿਹੜੀਆਂ ਚੱਲ ਰਹੀਆਂ, ਕਿ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਿਉਂ ਨਹੀਂ ਕਾਰਵਾਈ ਪੁਲਿਸ ਜਿਹੜੀ ਕਰ ਰਹੀ? ਜਿਹੜੇ ਚੋਰ ਹੈ ਉਹ ਸਮਾਨ ਚੋਰੀ ਕਰਦੇ ਨੇ, ਸਮਾਨ ਵੇਚ ਦਿੰਦੇ ਨੇ, ਆਪਦਾ ਨਸ਼ਾ ਪੱਤਾ ਕਰਦੇ ਨੇ, ਆਪਦੀ ਜ਼ਿੰਦਗੀ ਦੇ ਉਹ ਨਜ਼ਾਰੇ ਲੁੱਟਦੇ ਨੇ ਤੇ ਪੁਲਿਸ ਦੇ ਹੱਥ ਫਿਰ ਵੀ ਖਾਲੀ ਰਹਿੰਦੇ ਆ। ਪੁਲਿਸ ਵੱਲੋਂ ਕੋਈ ਵੀ ਇਹ ਜਿਹੜੀ ਕਾਰਵਾਈ ਉਹ ਨਹੀਂ ਕੀਤੀ ਜਾਂਦੀ, ਕੇਸ ਉਸੇ ਤਰ੍ਹਾਂ ਹੀ ਦੱਬਿਆ ਰਹਿ ਜਾਂਦਾ। ਜਿਸ ਦੀ ਦੁਕਾਨ ਤੇ ਚੋਰੀ ਹੁੰਦੀ ਹੈ, ਲੱਖਾਂ ਦੇ ਹਿਸਾਬ ਨਾਲ ਜਿਹੜੀ ਚੋਰੀ ਹੋ ਜਾਂਦੀ ਹੈ, ਬਸ ਉਹ ਆਪਦਾ ਦਿਲ ਤੇ ਪੱਥਰ ਰੱਖ ਲੈਂਦਾ ਹੈ, ਆਪਦਾ ਮਤਲਬ ਫੜ ਧੜ ਕੇ ਜਿਹੜਾ ਵੀ ਉਹਦਾ ਕੋਈ ਨੁਕਸਾਨ ਹੁੰਦਾ ਫਿਰ ਉਹ ਆਪਦਾ ਰਿਕਵਰ ਕਰਨ ਦੀ ਕਰਦਾ। ਪਰ ਇੰਨਾ ਇਹ ਕਦੇ ਵੀ ਨਹੀਂ ਹੋਇਆ ਕਿ ਮਤਲਬ ਨਤੀਜੇ ਤੇ ਪੰਜਾਬ ਪੁਲਿਸ, ਇਹ ਸਰਕਾਰ ਜਿਹੜੀ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਪਹੁੰਚਿਆ ਹੋਵੇ ਤੇ ਨਾ ਹੀ ਬਲਕਾਰ ਸਿੱਧੂ ਵੱਲੋਂ ਇਹ ਕਿਹਾ ਜਾਂਦਾ ਠੋਕ ਕੇ ਕਿ ਤੁਸੀਂ ਇਹਨਾਂ ਸਾਰਿਆਂ ਨੂੰ ਚੱਕੋ, ਕਿਉਂਕਿ ਇਹਨਾਂ ਤੋਂ ਹੀ ਸਾਰਾ ਜਿਹੜਾ ਫੰਡ ਆ ਇਕੱਠਾ ਹੁੰਦਾ।